ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਅੱਜ ਮਨ ਵਿੱਚ ਵਿਚਾਰ ਚੱਲਦੀ ਸੀ ਬਈ ਮਨੁੱਖ ਆਦਿ ਕਾਲ ਤੋਂ ਹੀ ਸੁੱਖ ਦੀ ਭਾਲ ਵਿੱਚ ਤੁਰਿਆ ਫਿਰਦਾ ਅਤੇ ਪਰ ਨਾ ਸੁੱਖਾਂ ਨੂੰ ਲੱਭਦਾ ਗਲਤ ਢੰਗ ਨਾਲ ਆ। ਜੋ ਜਿੱਥੇ ਸੁੱਖ ਮਹਾਰਾਜ ਨੇ ਅਸਲ ਦੇ ਵਿੱਚ ਸੁੱਖ ਦੱਸੇ ਨੇ ਨਾ, ਉੱਧਰ ਨੂੰ ਨਹੀਂ ਤੁਰਦਾ ਅਤੇ ਭਾਲ ਤਾਂ ਸੁੱਖਾਂ ਦੀ ਕਰਦਾ, ਪਰ ਆਪਣੇ ਤਰੀਕੇ ਨਾਲ ਕਰਦਾ। ਅਤੇ ਅੱਜ ਮੇਰੇ ਮਨ ਦੇ ਵਿੱਚ ਭਾਈ ਗੁਰਦਾਸ ਜੀਆਂ ਦਾ ਬਚਨ ਆਇਆ, ਬਹੁਤ ਵਧੀਆ ਉਦਾਹਰਨਾਂ ਦੇ ਕੇ ਉਹਨਾਂ ਨੇ ਸਮਝਾਇਆ। ਆਖਣ ਲੱਗੇ, ਜੈਸੇ ਬੈਲ ਤੇਲੀ ਕੋ ਜਾਨਤ ਕਈ ਕੋਸ ਚੱਲਿਓ, ਨੈਣ ਉਗਰਤ ਵਹੀ ਠਾਉ ਹੀ ਠਿਕਾਨੋ ਹੈ। ਆਖਣ ਲੱਗੇ ਜਿਵੇਂ ਕੋਹਲੂ ਹੁੰਦਾ ਨਾ, ਪੁਰਾਣੇ ਸਮੇਂ ਵਿੱਚ ਕੋਹਲੂ ਜਿਹੜਾ ਸੀ ਉਹ ਬੌਲਦਾਂ ਨਾਲ ਚਲਾਇਆ ਜਾਂਦਾ ਸੀ ਅਤੇ ਜਿਵੇਂ ਹਲਟ ਚੱਲਦੇ ਸਨ, ਅਤੇ ਤੇਲੀ ਕੀ ਕਰਦਾ ਸੀ ਵੀ ਬੌਲਦ ਲਿਆਂਦਾ ਅਤੇ ਬੌਲਦ ਜੋੜ ਦੇਣਾ ਅਤੇ ਉਹਦੀਆਂ ਅੱਖਾਂ ਬੰਨ੍ਹ ਦੇਣੀਆਂ, ਬੌਲਦ ਦੀਆਂ ਅੱਖਾਂ ਬੰਨ੍ਹ ਦੇਣੀਆਂ ਅਤੇ ਬਸ ਇੱਕ ਫੇਰਾ ਉਹਦੇ ਮਗਰ ਲਿਆਉਣਾ ਘੁਮਾ ਕੇ, ਬਸ ਉਹਨੂੰ ਪ੍ਰੈਣ ਮਾਰ ਦੇਣੀ, ਇੱਕ ਵਾਰੀ ਤੋਰ ਦਿੱਤਾ ਅਤੇ ਬਸ ਫਿਰ ਉਹਨੇ ਆਪਣੇ ਬੌਲਦ ਨੇ ਤੁਰਿਆ ਰਹਿਣਾ ਅਤੇ ਉਹਨੇ ਆਪਣੇ ਕੰਮ ਲੱਗ ਜਾਣਾ। ਤਾਂ ਬੌਲਦ ਤੁਰਿਆ ਜਾਂਦਾ, ਭਾਈ ਗੁਰਦਾਸ ਕਹਿੰਦੇ ਬੌਲਦ ਤੁਰਿਆ ਜਾਂਦਾ ਸੋਚੀ ਜਾਂਦਾ ਵੀ ਮੈਂ ਤਾਂ ਬਈ ਬੜਾ ਸਫ਼ਰ ਕਰ ਗਿਆ, ਸਵੇਰ ਦਾ ਤੁਰਿਆ ਆ ਵੀ ਪਤਾ ਨਹੀਂ ਕਿੱਥੇ ਕੁ ਪਹੁੰਚ ਗਿਆ ਹੋਣਾ, ਬਹੁਤ ਸਫ਼ਰ ਕਰ ਲਿਆ। ਪਰ ਜਿਸ ਵੇਲੇ ਅੱਖਾਂ ਖੁੱਲ੍ਹੀਆਂ, ਨੈਣ ਉਗਰਤ ਵਾਹੀ ਠਾਉ ਹੀ ਠਿਕਾਣੋ ਹੈ। ਆਖਣ ਲੱਗੇ ਜਦੋਂ ਅੱਖਾਂ ਖੋਲ੍ਹੀਆਂ ਨਾ ਬੌਲਦ ਦੀਆਂ ਸ਼ਾਮ ਨੂੰ, ਤਾਂ ਜਿੱਥੋਂ ਤੁਰਿਆ ਸੀ ਨਾ ਉੱਥੇ ਹੀ ਖੜ੍ਹਾ, ਸਫ਼ਰ ਨਹੀਂ ਹੋਇਆ। ਕਿਉਂ? ਕਿਉਂਕਿ ਲੀਹ ਨਹੀਂ ਛੱਡੀ, ਲੀਹ ਦੇ ਵਿੱਚ ਹੀ ਤੁਰਿਆ ਰਿਹਾ। ਬਸ ਖਾਲਸਾ ਜੀ, ਕੋ ਸਾਡਾ ਵੀ ਕੁਛ ਇਹੋ ਹੀ ਹਾਲ ਹੈ ਭਈ ਜੋ ਸਾਡੇ ਬਜ਼ੁਰਗ ਦੱਸ ਗਏ ਨਾ ਵੀ ਉਹ ਬ੍ਰਾਹਮਣੀ ਕਰਮਕਾਂਡ ਵੀ ਆਹ ਕਰਨਾ ਬਸ ਤੁਸੀਂ, ਉਹ ਮਧਾਣੀ ਜਿਹੜੀ ਸੀ ਉਹ ਜਿਵੇਂ ਗੁਰੂ ਮਹਾਰਾਜ ਕਹਿੰਦੇ ਨਾ ਬਾਣੀ ਵਿੱਚ, ਆਖਣ ਲੱਗੇ ਪੰਡਿਤ ਦਹੀਂ ਬਰੋਲੀਆ ਭਾਈ ਵਿੱਚੋਂ ਨਿਕਲਿਆ ਤੱਥ, ਜਲ ਮਥੀਆ ਜਲ ਦੇਖੀਐ ਭਾਈ ਇਹ ਜਗ ਇਹ ਬਥ। ਆਖਣ ਲੱਗੇ ਭਾਈ ਜਿਵੇਂ ਕੋਈ ਬਜ਼ੁਰਗ ਸੀਗਾ, ਉਹ ਚਾਟੀ ਰਿੜਕਦਾ ਸੀਗਾ, ਉਹ ਮਰ ਗਿਆ, ਉਹਨੇ ਮੁੰਡੇ ਨੂੰ ਫੜਾਤੀ, ਉਹ ਨੇਤਰਾ ਫੜਾ ਗਿਆ, ਮੁੜ ਕੇ ਉਹ ਰਿੜਕਣ ਲੱਗ ਪਿਆ, ਉਹ ਆਪਣੇ ਮੁੰਡੇ ਨੂੰ ਫੜਾ ਗਿਆ, ਉਹ ਰਿੜਕਣ ਲੱਗ ਪਿਆ। ਕਿਸੇ ਨੇ ਚੱਕ ਕੇ ਨਹੀਂ ਦੇਖਿਆ ਵੀ ਇਹਦੇ ਵਿੱਚ ਚਾਟੀ ਦੇ ਵਿੱਚ ਕੀ ਆ, ਵੀ ਪਾਣੀ ਰਿੜਕਦੇ ਆ ਕਿ ਦਹੀਂ ਆ, ਵੀ ਇਹਦੇ 'ਚ ਹੈ ਕੀ। ਬਸ ਉਹ ਭਾਈ ਜਿਵੇਂ ਮਹਾਰਾਜ ਕਹਿੰਦੇ ਨਾ ਭਾਈ ਵੀ ਜਿਹੜੇ ਗਿਆਨਵਾਨ ਨੇ ਉਹ ਦਹੀਂ ਰਿੜਕਦੇ ਨੇ ਅਤੇ ਵਿੱਚੋਂ ਮੱਖਣ ਰੂਪੀ ਤੱਤ ਕੱਢਦੇ ਨੇ, ਗਿਆਨ ਨਾਲ ਕਰਮ ਕਰਦੇ ਨੇ। ਪਰ ਜਿੱਦਾਂ ਜਿੱਦਾਂ ਭਾਈ ਗੁਰਦਾਸ ਕਹਿੰਦੇ ਨੇ ਸਾਡਾ ਕੰਮ ਉਹ ਬੈਲ ਤੇਲੀ ਦੇ ਬੈਲ ਵਰਗਾ ਆ, ਵੀ ਜੇ ਜਠੇਰੇ ਪੂਜਣ ਲਾ ਤੇ ਨਾ ਸਿਆਣਿਆਂ ਨੇ, ਤਾਂ ਅਸੀਂ ਹੁਣ ਤੱਕ ਪੀੜ੍ਹੀਆਂ ਤੋਂ ਜਠੇਰੇ ਹੀ ਪੂਜੀ ਜਾਂਦੇ ਹਾਂ, ਜਿਨ੍ਹਾਂ ਨੂੰ ਕਿ ਗੁਰਮਤਿ ਕੰਡੈਮ ਕਰਦੀ ਆ। ਜੀਵਤ ਪਿਤਰ ਨਾ ਮਾਨੈ ਕੋ ਮੂਏ ਸਰਾਧ ਕਰਾਈ, ਪਿੱਤਰ ਵੀ ਬਪੁਰੇ ਕਿਆ ਕਉ ਪਾਵੈ ਕਊਆ ਕੂਕਰ ਖਾਈ। ਅਤੇ ਅਸੀਂ ਵੀ ਲੀਹ ਲੀਹ ਦੇ ਵਿੱਚੋਂ ਨਹੀਂ ਨਿਕਲੇ, ਪਰ ਆਤਮਿਕ ਸੁੱਖ ਵਾਸਤੇ ਤੁਰੇ ਫਿਰਦੇ ਹਾਂ ਵੀ ਸਾਨੂੰ ਸੁ ਅਸੀਂ ਸੁਖੀ ਹੋ ਜਾਣਾ ਜਠੇਰੇ ਪੂਜ ਕੇ, ਜਾਂ ਅਨੇਕ ਤਰ੍ਹਾਂ ਦੀਆਂ ਜਿਹੜੇ ਕਰਮਕਾਂਡ ਅਸੀਂ ਕਰਦੇ ਜਿਹੜੇ ਬਜ਼ੁਰਗਾਂ ਤੋਂ ਤੁਰੇ ਆਉਂਦੇ ਆ।
ਵੀ ਅਸੀਂ ਉਹ ਲੀਹ ਨਹੀਂ ਛੱਡੀ ਤੇ ਸੋਚੀ ਜਾਂਦੇ ਪਤਾ ਨਹੀਂ ਕਿੱਥੇ ਪਹੁੰਚ ਗਏ ਅਸੀਂ, ਵੀ ਉਹ ਅੱਖਾਂ ਬੰਨੀਆਂ ਹੋਲੇ ਬੌਲਦ ਵਾਂਗੂ ਤੁਰ ਰਹੇ ਹਾਂ। ਤੇ ਦੂਜੀ ਉਦਾਹਰਨ ਭਾਈ ਸਾਹਿਬ ਇਹ ਦਿੰਦੇ ਨੇ, ਕਹਿੰਦੇ ਜੈਸੇ ਜੇਵਰੀ ਬਟਤ ਆਂਦਰੋ ਅਚਿੰਤ ਚਿੰਤ ਖਾਤ ਜਾਤ ਬਛਰੋ ਟਟੋਰੇ ਪਛਤਾਨੋ ਹੈ। ਆਖਣ ਲੱਗੇ ਕਦੇ ਬਜ਼ੁਰਗ ਸੀਗਾ ਜਿਹੜਾ, ਵਾਢੀਆਂ ਦੇ ਦਿਨ ਸਨ ਤੇ ਮੁੰ- ਬਜ਼ੁਰਗ ਅੰਨ੍ਹਾ ਸੀਗਾ, ਤੇ ਮੁੰਡੇ ਕਹਿੰਦੇ ਵੀ ਚਲੋ ਤੂੰ ਵਾਢੀ ਤਾਂ ਨਹੀਂ ਕਰ ਸਕਦਾ, ਤੂੰ ਬੈਠਾ ਬੈਠਾ ਛੁੱਬੇ ਵੱਟੀ ਚੱਲ ਤੇ ਬਾਅਦ 'ਚ ਅਸੀਂ ਫਿਰ ਉਹਨਾਂ ਛੁੱਬਿਆਂ ਨਾਲ ਭਰੀਆਂ ਪਾ ਦਿਆਂਗੇ, ਸਾਡੀ ਇੰਨੀ ਹੈਲਪ ਹੋ ਜਾਊ। ਤੇ ਬਜ਼ੁਰਗ ਕਹਿੰਦਾ ਜੀ ਠੀਕ ਆ। ਬੜੇ ਉਤਸ਼ਾਹ ਦੇ ਵਿੱਚ ਬਜ਼ੁਰਗ, ਉਹ ਹਰੇ ਪੱਠੇ ਸੀਗੇ ਉਹਨਾਂ ਦੇ, ਉਹ ਲੱਗ ਪਿਆ ਛੁੱਬੇ ਵੱਟਣ ਤੇ ਖੁਸ਼ੀ ਖੁਸ਼ੀ ਵੱਟੀ ਗਿਆ, ਛੁੱਬੇ ਵੱਟ ਵੱਟ ਕੇ ਪਿੱਛੇ ਰੱਖੀ ਗਿਆ। ਹੁਣ ਪਿੱਛੇ ਬੱਚਾ ਬੈਠਾ ਹੋਇਆ ਸੀ, ਉਹ ਪੱਠੇ ਹਰੇ ਸੀਗੇ, ਜਿਹੜੇ ਛੁੱਬੇ ਸੀ ਉਹ ਹਰੇ ਪੱਠੇ ਦੇ ਸੀ, ਬੱਚਾ ਨਾਲੋਂ ਨਾਲ ਖਾਈ ਗਿਆ। ਉਹ ਵੱਟ ਕੇ ਪਿੱਛੇ ਰੱਖੀ ਜਾਂਦਾ ਸੀ, ਬੱਚਾ ਖਾਈ ਜਾਂਦਾ ਸੀ। ਭਾਈ ਗੁਰਦਾਸ ਕਹਿੰਦੇ ਜੈਸੇ ਆਂਦਰ ਜੈਸੇ ਜੇਵਰੀ ਬਟਤ ਆਂਦਰੋ ਅਚਿੰਤ, ਜੇਵਰੀ ਕਹਿੰਦੇ ਰੱਸੇ ਨੂੰ, ਜੈਸੇ ਜੇਵਰੀ ਬਟਤ ਆਂਦਰੋ ਅਚਿੰਤ ਚਿੰਤ, ਅੰਨਾ ਮਨੁੱਖ ਨਿਸ਼ਚਿੰਤ ਹੋ ਕੇ ਬਗੈਰ ਕੋਈ ਧਿਆਨ ਕੀਤੇ ਤੇ ਉਹ ਵੱਟ ਵੱਟ ਕੇ ਰੱਖੀ ਗਿਆ, ਖਾਤ ਜਾਤ ਬਛਰੋ ਟਟੋਰੇ ਪਛਤਾਨੋ ਹੈ। ਪਿੱਛੇ ਬੈਠਾ ਸੀ ਬੱਚਾ, ਉਹ ਖਾਈ ਗਿਆ ਸਾਰੇ ਨਾਲੋਂ ਨਾਲ। ਤੇ ਜਿੱਲੇ ਸ਼ਾਮ ਨੂੰ ਲਾਸਟ ਵਿੱਚ ਪਿੱਛੇ ਟਟੋਲ ਕੇ ਦੇਖਣ ਲੱਗਾ ਨਾ, ਪਿੱਛੇ ਦੇਖਿਆ ਹੱਥ ਫੇਰ ਕੇ ਤਾਂ ਪਿੱਛੇ ਕੱਖ ਬਿਨਾਂ। ਬਸ ਉਹੀ ਹਾਲ ਸਾਡਾ ਆ ਗੁਰਮੁਖੋ। ਸਾਰੀ ਜ਼ਿੰਦਗੀ ਕਦੇ ਐਸ ਗੁਰਦੁਆਰੇ ਦਾ ਯਾਤਰਾ ਕਰਿਆ, ਕਦੇ ਆ ਉੱਥੇ ਦੇਗ ਕਰਾ ਲਾ, ਉੱਥੇ ਲੰਗਰ ਲਾ ਲਾ, ਉੱਥੇ ਆਹ ਕਰ ਲਾ, ਕਿੰਨੇ ਕੁ ਧਰਮ ਦੇ, ਅਨੇਕ ਧਰਮਾਂ ਦੇ ਕੰਮ ਕੀਤੇ ਅਨੇਕ, ਪਰ ਮਨ ਦੇ ਵਿੱਚੋਂ ਹਉਮੈ ਨਹੀਂ ਗਈ। ਹਉਮੈ ਹੋਰ ਹਉਮੈ ਦਾ ਬੱਚਾ ਜਿਹੜਾ ਬੈਠਾ ਸੀ ਨਾ ਪਿੱਛੇ ਸਾਡੇ, ਹੁਣ ਵੀ ਬੈਠਾ ਹੋਇਆ, ਬਸ ਉਹ ਇੰਨਾ ਨਿਤਨੇਮ ਕਰ ਲਿਆ, ਇੰਨੇ ਸਹਿਜ ਪਾਠ ਕਰ ਲਿਆ, ਇੰਨੀ ਮੈਂ ਉੱਥੇ ਲੰਗਰ ਲਾ ਲਈ, ਮੈਂ ਇੰਨੀਆਂ ਯਾਤਰਾ ਕਰਿਆ, ਮੈਂ ਤਿੰਨ ਵਾਰੀ ਹੇਮਕੁੰਟ ਸਾਹਿਬ ਜਾ ਆਇਆ। ਬਸ ਉਹ ਪਿੱਛੇ ਜਿਹੜਾ ਮੈਂ ਮੈਂ ਵਾਲਾ ਬੱਕਰਾ ਬੈਠਾ ਸੀ ਨਾ, ਬੱਚਾ ਬੈਠਾ ਸੀ ਹਉਮੈ ਵਾਲਾ, ਉਹ ਨਾਲੋਂ ਨਾਲ ਹੀ ਸਾਡਾ ਸਾਰੇ ਜਿੰਨਾ ਕੁਝ ਵੱਟਿਆ ਸੀ ਨਾ, ਸਾਰਾ ਕੁਝ ਨਾਲੋਂ ਨਾਲ ਹੀ ਖਾਈ ਗਿਆ, ਫੇਰ ਖਾਲੀ ਦੇ ਖਾਲੀ ਰਹਿ ਗਏ। ਤੀਜੀ ਉਦਾਹਰਨ ਦੇ ਕੇ ਕਹਿੰਦੇ ਜੈਸੇ ਮਿਰਗ ਜੈਸੇ ਮਿਰਗ ਤ੍ਰਿਸ਼ਨਾ ਲੋ ਧਾਵਤ ਮਿਰਗ ਤ੍ਰਿਖਾਬੰਤ ਆਵਤ ਨਾ ਸ਼ਾਂਤ ਭਰਮ ਭਰਮ ਤੋਂ ਹੈਰਾਨੋ ਹੈ। ਆਖਣ ਲੱਗੇ ਮਾਰੂਥਲ ਦੇ ਵਿੱਚ ਜਿਵੇਂ ਇੱਕ ਹਿਰਨ ਹੁੰਦਾ ਨਾ, ਜਿੱਲੇ ਮਾਰੂਥਲ 'ਚ ਬਹੁਤ ਤਪਦੀ ਧੁੱਪ ਪੈਂਦੀ ਆ ਤਾਂ ਰੇਤਾ ਤਪ ਜਾਂਦੀ ਆ, ਆਮਾ ਆਮ ਕਰਕੇ ਵੀ ਦੇਖਿਆ, ਤੇ ਉਹ ਮਾਰੂਥਲ ਦੇ ਵਿੱਚ ਇੱਕ ਪਿਆਸਾ ਹਿਰਨ ਹੁੰਦਾ, ਉਹ ਜਿੱਲੇ ਜਿੱਧਰ ਖੜਾ ਹੁੰਦਾ, ਜਿੱਲੇ ਦੂਰ ਨੂੰ ਦੇਖਦਾ ਨਾ ਧੁੱਪ ਚਿਲਕਮੀ ਧੁੱਪ ਦੇ ਵਿੱਚ, ਤਾਂ ਉਹਨੂੰ ਉੱਧਰ ਪਾਣੀ ਦੀਦਾ ਜਿਹੜਾ ਹਾਲਾਂਕਿ ਹੁੰਦਾ ਉਹ ਅਸਲ ਦੇ ਵਿੱਚ ਰੇਤਾ ਵਿੱਚੋਂ ਸੇਕ ਨਿਕਲਦਾ ਹੁੰਦਾ, ਉਹ ਗਰਮੈਸ਼ ਨਿਕਲ ਰਹੀ ਆ, ਪਰ ਲੱਗਦੀ ਪਾਣੀ ਵਰਗੀ, ਜਿੱਦਾਂ ਸਾਨੂੰ ਸੜਕ 'ਤੇ ਵੀ ਇੱਦਾਂ ਦੀ ਪੱਕੀ ਸੜਕ 'ਤੇ ਆਪਾਂ ਦੇਖੀਏ ਤਾਂ ਦੁਪਹਿਰ ਨੂੰ। ਉਹ ਹੁਣ ਹਿਰਨ ਜਿਹੜਾ ਉਹ ਭਰਮ ਦੇ ਵਿੱਚ ਪੈ ਕੇ ਉਹਦਾ ਉਹਨੂੰ ਇਹ ਭਰਮ ਹੋ ਜਾਂਦਾ ਵੀ ਉਹ ਉਧਰਲੇ ਪਾਸੇ ਪਾਣੀ ਆ, ਤੇ ਪਿਆਸਾ ਹਿਰਨ ਹੁੰਦਾ ਉਹ ਉਸ ਪਾਣੀ ਦੀ ਭਾਲ ਵਿੱਚ ਉਧਰ ਨੂੰ ਚੱਲ ਜਾਂਦਾ। ਜਿੱਲੇ ਉਧਰ ਜਾਂਦਾ ਤਾਂ ਜਿੱਥੋਂ ਗਿਆ ਸੀ ਉਧਰ ਦਿਸਣ ਲੱਗ ਪੈਂਦਾ ਪਾਣੀ, ਫਿਰ ਇੱਧਰ ਨੂੰ ਆ ਜਾਂਦਾ, ਫਿਰ ਉਧਰ ਨੂੰ ਚੱਲ ਜਾਂਦਾ, ਕਦੀ ਕਿਤੇ ਕਦੀ ਕਿਤੇ ਉਸ ਪਾਣੀ ਦੀ ਭਾਲ ਵਿੱਚ ਜਾਂਦਾ ਜਿਹੜਾ ਕਿ ਹੁੰਦਾ ਨਹੀਂ, ਉੱਥੇ ਹੁੰਦਾ ਨਹੀਂ। ਤਾਂ ਉਹਦੇ ਅੰਦਰ ਜਿਹੜੀ ਐਨਰਜੀ ਸੀਗੀ ਨਾ, ਜਿਹੜਾ ਉਹਦੇ ਅੰਦਰ ਮਾੜਾ ਮੋਟਾ ਪਾਣੀ ਸੀਗਾ, ਉਹ ਵੀ ਜਾਂਦਾ ਲੱਗਾ ਤੇ ਮਾਰੂਥਲ ਦੇ ਵਿੱਚ ਹੀ ਫੁੜਕ ਕੇ ਮਰ ਜਾਂਦਾ। ਬਸ ਉਹੀ ਹਾਲ ਸਾਡਾ ਵੀ ਆ। ਇੱਧਰ ਜਿੱਲੇ ਪੰਜਾਬ 'ਚੋਂ ਆ ਨਾ, ਤੇ ਸਾਨੂੰ ਸੁੱਖ ਆ ਜਿਹੜਾ ਨਾ, ਸੁੱਖ ਮਾਇਆ ਦਾ ਸੁੱਖ, ਉਹ ਕੈਨੇਡਾ ਦੀਦਾ ਆ।
ਜਿਸ ਵੇਲੇ ਕੈਨੇਡੇ ਚੱਲ ਜਾਂਦੇ, ਉੱਥੇ ਸੂਈ ਦੇ ਨੱਕੇ ਥਾਣੀ ਕੱਢਦੇ ਆ ਨਾ ਉਹ, ਤਾਂ ਫੇਰ ਜਿਹੜਾ ਸੁੱਖ ਆ ਉਹ ਇੰਡੀਆ 'ਚ ਦਿਸਣ ਲੱਗ ਪੈਂਦਾ। ਜਿੱਲੇ ਜਿਹੜਾ ਪੰਜਾਬ ਬੈਠਾ ਉਹਨੂੰ ਸੁੱਖ ਕੈਨੇਡੇ ਦੀਂਹਦਾ, ਕੈਨੇਡੇ ਵਾਲਿਆਂ ਨੂੰ ਸੁੱਖ ਪੰਜਾਬ 'ਚ ਦਿਸੀ ਜਾਂਦਾ। ਜਿਹੜੇ ਪੰਜਾਬ 'ਚ ਬੈਠੇ ਉਹਨਾਂ ਨੂੰ ਸੁੱਖ ਬੰਬੇ ਦਿਸੀ ਜਾਂਦਾ, ਬੰਬੇ ਵਾਲਿਆਂ ਨੂੰ ਦਿੱਲੀ ਦਿਸੀ ਜਾਂਦਾ। ਜਿਹੜਾ ਕਿ ਹੈ ਹਕੀਕਤ 'ਚ ਹੈ ਨਹੀਂ, ਇਹ ਭਰਮ ਹੈ। ਸੁੱਖ ਨਾਹੀ ਬਹੁਤੇ ਧਨ ਖਾਟੇ, ਸੁੱਖ ਨਾਹੀ ਪੇਖੇ ਨਿਰਤ ਨਾਟੇ, ਸੁੱਖ ਨਾਹੀ ਬਹੁ ਦੇਸ ਕਮਾਏ, ਸਰਬ ਸੁੱਖਾ ਹਰ ਹਰ ਗੁਣ ਗਾਏ। ਬਸ ਇਸੇ ਤਰ੍ਹਾਂ ਸਾਡੀ ਜੀਵਨ ਜਿਹੜਾ ਸਾਡਾ ਜ਼ਿੰਦਗੀ ਦਾ, ਅਸੀਂ ਮਾਇਆ ਦੇ ਸੁੱਖਾਂ, ਮਾਇਆ ਵਿੱਚੋਂ ਸੁੱਖ ਭਾਲਦੇ ਹਾਂ, ਸਾਰੀ ਜ਼ਿੰਦਗੀ ਲੰਘ ਗਈ। ਬਸ ਔਖੇ ਹੋ ਕੇ ਅਖੀਰ ਨੂੰ ਲੱਕ ਭਨਾ ਕੇ ਮੰਜੇ ਤੇ ਪੈ ਗਏ, ਪਰ ਸੁੱਖ ਨਹੀਂ ਮਿਲਿਆ। ਬਸ ਭਾਈ ਗੁਰਦਾਸ ਚੌਥੀ ਚੌਥੀ ਵਾਰੀ ਲਾਸਟ ਵਿੱਚ ਜਾ ਕੇ ਗੁਰਮਤਿ ਦੀ ਗੱਲ ਕਹਿੰਦੇ, ਤੈਸੇ ਸੁਪਨਾਂਤਰ ਦਿਸਾਂਤਰ ਬਿਹਾਈ ਗਈ, ਪਹੁੰਚ ਨਾ ਸਕਿਓ ਤਹਾਂ ਜਹਾਂ ਮੁਝੇ ਜਾਨੋ ਹੈ। ਆਖਣ ਲੱਗੇ ਗੁਰਮੁਖੋ, ਅੱਜ ਜਿਵੇਂ ਉੱਪਰ ਵਾਲੀਆਂ ਉਦਾਹਰਨਾਂ ਦਿੱਤੀਆਂ ਨਾ, ਕਹਿੰਦੇ ਬਿਲਕੁਲ ਇਹਨਾਂ ਵਾਂਗੂ ਮੈਂ ਵੀ ਭਰਮ ਵਿੱਚ ਪੈ ਕੇ ਸੁਪ ਸੁਪਨੇ ਦੇ ਵਿੱਚ ਬੰਦੇ ਦੇ ਸੁਪਨਾ ਦੇਖਣ ਵਾਂਗੂ ਕਦੇ ਅਮਰੀਕਾ ਪਹੁੰਚ ਜਾਂਦਾ, ਕਦੀ ਕੈਨੇਡੇ ਪਹੁੰਚ ਜਾਂਦਾ, ਕਦੀ ਕਿਤੇ ਚੱਲ ਜਾਂਦਾ, ਕਦੀ ਜਹਾਜ਼ ਝੂਟਦਾ, ਕਦੀ ਗੱਡੀਆਂ 'ਚ ਬੈਠਾ ਹੁੰਦਾ, ਪਰ ਜਿੱਲੇ ਉਹਦੀ ਜਾਗ ਖੁੱਲ੍ਹਦੀ ਆ ਨਾ ਤੇ ਉਹ ਟੁੱਟੇ ਮੰਜੇ ਤੇ ਪਿਆ ਹੁੰਦਾ। ਆਖਣ ਲੱਗੇ ਮੇਰੀ ਸਾਰੀ ਜ਼ਿੰਦਗੀ ਇੱਦਾਂ ਹੀ ਉਹ ਸੁਪਨੇ ਦੇ ਮਨੁੱਖ ਵਾਂਗੂ ਹੀ ਭਟਕਦਿਆਂ ਘੁੰਮਦਿਆਂ ਹੀ ਲੰਘ ਗਈ, ਸੁੱਖਾਂ ਦੀ ਭਾਲ ਵਿੱਚ ਹੀ। ਸਿਰਫ ਇੱਕ ਸਬਜ਼ ਬਾਗ ਦੇਖਦਿਆਂ ਦੇਖਦਿਆਂ, ਸ਼ੇਖ ਚਿੱਲੀ ਵਾਂਗੂ ਸਬਜ਼ ਬਾਗ ਦੇਖਦਿਆਂ ਤੇ ਸੁਪਨੇ ਮਾਤਰ ਮੇਰੀ ਜ਼ਿੰਦਗੀ ਸਾਰੀ ਲੰਘ ਗਈ, ਮੈਂ ਉੱਥੇ ਪਹੁੰਚ ਨਹੀਂ ਸਕਿਆ। ਭਾਵ ਉਹ ਜਿਹੜਾ ਸਦੀਵ ਆਨੰਦ ਸੀ ਨਾ, ਜਿਹੜਾ ਪਰਮਾਤਮਾ ਸੱਚ ਸਦਾ, ਜਿਹੜਾ ਪਰਮਾਤਮਾ ਪਰਮ ਆਨੰਦ ਦਾ ਰੂਪ ਆ, ਉਹਦੇ ਤੱਕ ਪਹੁੰਚਣਾ ਸੀਗਾ ਤੇ ਅਸੀਂ ਆਪ ਆਨੰਦਮਈ ਹੋਣਾ ਸੀ ਤੇ ਜੀਵਨ ਤੋਂ ਜਨਮ ਮਰਨ ਤੋਂ ਰਹਿਤ ਹੋਣਾ ਸੀਗਾ। ਭਾਈ ਗੁਰਦਾਸ ਕਹਿੰਦੇ ਤੈ ਤੈਸੇ ਸੁਪਨਾਂਤਰ ਦਿਸਾਂਤਰ ਬਿਹਾਈ ਗਈ, ਪਹੁੰਚ ਨਾ ਸਕਿਓ ਤਹਾਂ ਜਹਾਂ ਮੁਝੇ ਜਾਣੋ ਹੈ। ਦਸਾਂ ਦਿਸ਼ਾਵਾਂ ਵਿੱਚ ਭੱਜ ਭੱਜ ਕੇ ਭੱਜ ਭੱਜ ਕੇ ਉਸ ਆਨੰਦ ਦੀ ਭਾਲ ਵਿੱਚ ਸਾਰੀ ਜ਼ਿੰਦਗੀ ਲੰਘ ਗਈ, ਜਿਵੇਂ ਸੁਪਨੇ ਵਿੱਚ ਮਨੁੱਖ ਦੌੜਾ ਭੱਜਾ ਫਿਰਦਾ, ਪਰ ਹੁੰਦਾ ਮੰਜੇ ਤੇ ਹੀ ਆ। ਸੋ ਅਸੀਂ ਵੀ ਉੱਥੇ ਦੇ ਉੱਥੇ ਹੀ ਰਹਿ ਗਏ, ਅਸੀਂ ਮਨੋਰਥ ਨਹੀਂ ਪੂਰਾ ਕਰ ਸਕੇ, ਜਿਹਨੂੰ ਮਹਾਰਾਜ ਕਹਿੰਦੇ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਸਦਾ ਆਨੰਦ ਹੋਣਾ ਸੀ, ਸਦੀਵ ਆਨੰਦ ਪਾਉਣਾ ਸੀ, ਪਰ ਨਹੀਂ ਪਾ ਸਕੇ। ਸੋ ਸਤਿਗੁਰ ਕਿਰਪਾ ਕਰਨ ਸਾਨੂੰ ਸਿੱਧਾ ਮਾਰਗ ਪਾ ਕੇ ਬਖਸ਼ ਕੇ, ਗੁਰਮਤਿ ਦਾ ਮਾਰਗ ਬਖਸ਼ ਕੇ ਸਾਡਾ ਜੀਵਨ ਰੁਸ਼ਨਾਉਣ ਔਰ ਜੀਵਨ ਦਾ ਮਨੋਰਥ ਪੂਰਾ ਕਰਨ ਦਾ ਬਲ ਬੁੱਧ ਉੱਦਮ ਬਖਸ਼ਿਸ਼ ਕਰਨ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।